ਸਮਾਪਤੀ ਹੋ ਗਈ।
ਕੋਈ ਨਹੀਂ।
ਮੇਰੇ ਬਾਹਰ ਤੱਕ
ਲੱਗੇ।
ਸਰਕਾਰ ਦੇ ਕੀ ਕਰਾਂ ਨਾ ਉੱਥੇ ਨਾ ਉੱਥੇ, ਇਹ ਗੱਲ ਮੇਰੀ ਸਰਕਾਰ, ਜਿਹੜਾ ਆਪਣੇ ਦਿਲ ਤੋਂ ਸੁਣ ਜਾਂਦਾ, ਉਹਦੇ ਜੁੱਤੇ ਤੇ ਕਰਕੇ ਸਰਕਾਰ ਹਾਜ਼ਰੀ ਕਰਦੀ ਹੈ। ਸਾਡੇ ਭਾਈ ਵਾਲੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਮੇਰੇ ਤੋਂ ਕੈਮਰਾ ਫੜਦਾ ਇੱਕ ਸੰਗਤ ਵਾਲੀ ਰੱਖੀ ਹੈ। ਤੇਰਾ ਪਾਉਣਾ ਇੰਤਜ਼ਾਰ ਪੈੜੀ ਵਾਲਿਆ।
ਆਪਣਾ
ਮੇਰਾ ਨਾਮ ਹਰਦੀਪ ਸਿੰਘ ਹੈ।
ਇਸ ਜਗ੍ਹਾ ਦਾ ਕੀ ਨਾਮ ਹੈ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਜਗ੍ਹਾ ਬਾਬੇ ਧੋੜੇ ਵਾਲੇ ਦੀ ਜਗ੍ਹਾ ਜੀ, ਬਾਬਾ ਸੈਦਰ ਸ਼ਾਹ ਵਲੀ ਦੀ।
ਹਾਂਜੀ।
ਪਿੰਡਭੁਲਾਣਾ।
ਇਹ ਕਿੰਨਵਾਂ ਮੇਲਾ ਇੱਥੇ ਚੱਲ ਰਿਹਾ?
ਇਹ 33ਵਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਜੀ।
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆਏ?
ਕਲਾਕਾਰ ਤਾਂ ਬਹੁਤ ਹਾਜ਼ਰੀ ਲਾਉਣ ਆਏ ਹੋਏ ਆ।
ਹਾਂਜੀ।
ਹੁਣ ਜੱਸਾ ਫਤਿਹਪੁਰੀਆ ਲੱਗਾ ਹੋਇਆ, ਹੋਰ ਵੀ ਦੂਰੋਂ ਨੇੜਿਓਂ ਜਿਹੜੀ ਹੈ ਕਲਾਕਾਰ ਚੱਲ ਕੇ ਆਏ ਹੋਏ ਆ।
ਮੇਲੇ ਵਿੱਚ ਸੰਗਤਾਂ ਵਾਸਤੇ ਕੀ ਉਪਰਾਲੇ ਕੀਤੇ ਗਏ?
ਸੰਗਤਾਂ ਲਈ ਲੰਗਰ ਭੰਡਾਰੇ ਤੇ ਪਾਣੀ ਦਾ ਪ੍ਰਬੰਧ ਆ ਜੀ, ਬੈਠਣ ਦਾ ਪ੍ਰਬੰਧ ਆ, ਕੂਲਰ ਲਾਏ ਹੋਏ ਆ।
ਇਸ ਮੇਲੇ ਵਿੱਚ NRI ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
NRI ਭਰਾਵਾਂ ਦਾ ਵੀ ਸਹਿਯੋਗ ਆ ਜੀ, ਪਿੰਡ ਵਾਲਿਆਂ ਦਾ ਵੀ ਸਹਿਯੋਗ ਹੈ, ਸੰਗਤ ਦਾ ਵੀ ਸਹਿਯੋਗ ਹੈ।
ਜਿਹੜੀਆਂ ਪਿੰਡੋਂ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਹੋਣੀਆਂ।
ਹਾਂਜੀ।
ਤੁਸੀਂ ਉਹਨਾਂ ਨੂੰ ਆਪਣਾ ਕੀ ਸੰਦੇਸ਼, ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕੀ ਮੈਸੇਜ
ਉਹਨਾਂ ਨੂੰ ਆਪਣਾ ਕੀ ਮੈਸੇਜ?
ਮੈਸੇਜ ਇਹੀ ਆ ਜੀ, ਪਹਿਲਾਂ ਤਾਂ ਜਿੱਦਾਂ ਤੁਹਾਡੇ ਜਰੀਏ ਸੰਗਤ ਨੂੰ ਵੀ ਤੇ ਤੁਹਾਨੂੰ ਵੀ ਮੇਲੇ ਦੀਆਂ ਲੱਖ ਲੱਖ ਵਧਾਈਆਂ। ਮੈਸੇਜ ਇਹ ਆ ਵੀ ਰਲ ਮਿਲ ਕੇ ਰਹੋ, ਜਿੱਦਾਂ ਬਾਬੇ ਨੇ ਮੇਲੇ ਸ਼ੁਰੂ ਕੀਤੇ ਆ, ਆਪਾਂ ਰਲ ਮਿਲ ਕੇ ਮਨਾਈਏ, ਨਸ਼ਿਆਂ ਤੋਂ ਬੱਚੇ ਦੂਰ ਰਹਿਣ, ਪੜ੍ਹਨ ਲਿਖਣ ਤੇ ਕਾਮਯਾਬ ਹੋਣ।
ਇਸ ਮੇਲੇ ਵਿੱਚ ਕੋਈ ਛਿੰਝ ਮੁਕਾਬਲਾ ਵੀ ਹੁੰਦਾ?
ਛਿੰਝ ਮੁਕਾਬਲਾ ਹੁੰਦਾ, ਬੱਚਿਆਂ ਦਾ ਕਰਦੇ ਆ ਛੋਟਾ ਜਿਹਾ।
ਅੱਛਾ ਅੱਛਾ ਜੀ, ਠੀਕ ਹੈ।
ਤੇ ਜਦੋਂ ਕਰੋਨਾ ਆ ਗਿਆ ਸੀ, ਉਸ ਤੋਂ ਬਾਅਦ ਬੰਦ ਕਰ ਦਿੱਤਾ ਸੀ, ਪਹਿਲਾਂ ਵੱਡੇ
ਜਿਹੜਾ ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਲਗਾਤਾਰ 5 ਦਿਨ ਚੱਲਦਾ। 3 ਦਿਨ ਤਾਂ ਮਤਲਬ ਵੱਡਾ ਮੇਲਾ, ਮਤਲਬ ਐਤਵਾਰ ਤੋਂ ਸ਼ੁਰੂ ਤੋਂ ਵੀਰਵਾਰ ਤੱਕ, ਸ਼ੁੱਕਰਵਾਰ ਤੱਕ ਮੇਲਾ ਜੀ, ਹਫ਼ਤਾ ਹੀ ਚੱਲਦਾ ਜੀ ਪੂਰਾ ਲਗਭਗ।
ਇਹ ਜਿਹੜੀ ਜਗ੍ਹਾ ਵਾ, ਇਹਦੀ ਮਾਨਤਾ ਕੀ ਆ?
ਇਹਨਾਂ ਦੀ ਮਾਨਤਾ ਵੀ ਉੱਚੇ ਧੋੜੇ ਵਾਲੇ ਪੀਰ ਮੰਨਦੇ ਇਹਨਾਂ ਨੂੰ ਆਪਾਂ, ਬਾਬਾ ਸ਼ੈਦਰ ਸ਼ਾਹ ਅਲੀ।
ਅੱਛਾ ਜੀ।
ਇਹਨਾਂ ਨੇ ਕੋਈ ਜਗ੍ਹਾ ਤੇ ਜਿੱਦਾਂ ਪਹਿਲਾਂ ਕਹਿੰਦੇ ਕਾਲ ਪੈ ਗਿਆ ਸੀਗਾ।
ਹਾਂਜੀ।
ਤੇ ਬਾਬੇ ਨੇ ਕਹਿਤਾ ਲੋਕਾਂ ਨੂੰ ਵੀ ਤੁਸੀਂ ਮਿੱਟੀ ਲਿਆਓ। ਮਿੱਟੀ ਲਿਆਉਂਦੇ ਸੀ, ਇੱਕ ਬਾਬਾ ਇੱਕ ਪੌਲੀ ਜਾਂ ਜਿੱਦਾਂ ਜਿਹੜਾ ਸਿੱਕਾ ਚੱਲਦਾ ਸੀ ਦਿੰਦਾ ਸੀਗਾ। ਲੋਕਾਂ ਨੂੰ ਰੁਜ਼ਗਾਰ ਦਿੱਤਾ, ਲੋਕਾਂ ਨੂੰ ਕੰਮ ਦਿੱਤਾ ਬਾਬੇ ਨੇ, ਲੋਕਾਂ ਨੂੰ ਆਸ਼ੀਰਵਾਦ ਦਿੱਤਾ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਜਸਵੀਰ ਸਿੰਘ ਲਾਲੀ। ਮੇਰਾ ਪਿੰਡ ਸੈਦੋ ਭੁਲਾਣਾ। ਇਸੇ ਸਥਾਨ ਦਾ, ਇਸੇ ਜਗ੍ਹਾ ਦਾ ਮੈਂ ਰਹਿਣ ਵਾਲਾ ਔਰ ਇਸੇ ਜਗ੍ਹਾ ਤੇ ਅਸੀਂ ਜੰਮੇ ਪਲੇ ਆ ਜੀ। ਸਾਨੂੰ ਅੱਜ ਬਹੁਤ ਖੁਸ਼ੀ ਆ ਕਿ ਸਾਡੇ ਦਾਤਾ ਦੇ ਦਰਬਾਰ ਤੇ ਮੇਲਾ ਹੋ ਰਿਹਾ। ਜਿੰਨੀਆਂ ਵੀ ਸੰਗਤਾਂ ਇਸ ਚੈਨਲ ਨੂੰ ਵੇਖ ਰਹੀਆਂ, ਦੇਸ਼ ਵਿਦੇਸ਼ ਵਿੱਚ ਬੈਠੀਆਂ, ਉਹਨਾਂ ਸਾਰੀਆਂ ਸੰਗਤਾਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਮੇਰੇ ਦਾਤਾ ਪੀਰ ਮੁਰਸ਼ਦ ਇਹਨਾਂ ਦੀ ਮਨੋਕਾਮਨਾ ਪੂਰੀ ਕਰੇ ਤੇ ਸਾਰਿਆਂ ਦੀਆਂ ਹੀ ਆਸਾਂ ਮੁਰਾਦਾਂ ਪੂਰੀਆਂ ਹੋਣ। ਔਰ ਆਪ ਜੀ ਦੇ ਚੈਨਲ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਆਵਾਜ਼ ਔਰ ਸਾਡੇ ਦਰਬਾਰ ਦੀ ਥਾਂ ਥਾਂ ਤੇ ਤੁਸੀਂ ਪਹੁੰਚਾਣੀ ਹੈਗੀ ਹੈ ਵੀਡੀਓ। ਮੈਂ ਆਪ ਜੀ ਦੇ ਬਹੁਤ